ਪਾਤਸ਼ਾਹ ਜੀ ਫਿਰ ਆਪਣੀ ਬਾਣੀ 'ਚ ਅੱਗੇ ਫਰਮਾਉਂਦੇ ਹਨ,
ਜਿਸ ਨੂੰ ਦੇਵੇ ਦਇਆ ਕਰ ਸੋਈ ਪੁਰਖ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਗ ਸੁਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਜਿਸਨੂੰ ਦੇਵੇ ਦਇਆ ਕਰ ਸੋਈ ਪੁਰਖ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਗ ਸੁਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ।
ਸਤਿਗੁਰੂ ਜੀ ਕਹਿੰਦੇ ਨੇ, ਜਿਨ੍ਹਾਂ ਤੇ ਉਸ ਪ੍ਰਭੂ ਨੇ ਕਿਰਪਾ ਕਰ ਦਿੱਤੀ, ਬਖਸ਼ਿਸ਼ ਕਰ ਦਿੱਤੀ, ਜਿਨ੍ਹਾਂ ਨੂੰ ਮਹਾਪੁਰਸ਼ਾਂ ਦਾ ਸਤਸੰਗ ਮਿਲ ਗਿਆ, ਚੰਗੀ ਸੋਚ ਮਿਲ ਗਈ, ਉਹੀ ਸਿਆਣੇ ਹੋ ਗਏ। ਕਿਉਂਕਿ ਸਤਸੰਗ ਚ ਆ ਕੇ ਸਾਨੂੰ ਵਿਵੇਕ ਮਿਲਦਾ ਹੈ, ਸਦਬੁੱਧੀ ਮਿਲਦੀ ਹੈ, ਅਸੀਂ ਆਪਣੇ ਜੀਵਨ ਨੂੰ ਸਵਰਗ ਜੈਸਾ ਬਣਾ ਲੈਂਦੇ। ਸਤਿਗੁਰ ਕਬੀਰ ਜੀ ਨੇ ਤਾਂ ਹੀ ਕਿਹਾ ਸੀ, ਕਬੀਰ ਸੰਗਤ ਕਰੀਏ ਸਾਧ ਕੀ, ਜੋ ਅਨੰਤ ਕਰੇ ਨਿਰਬਾਹ, ਸਾਕਤ ਸੰਗ ਨਾ ਕੀਜੀਏ ਜਾਂ ਤੇ ਹੋਏ ਬਿਨਾਹ। ਉਹਨਾਂ ਲੋਕਾਂ ਦੀ ਸੰਗਤ ਕਰ ਜਿਨ੍ਹਾਂ ਦੀ ਸੰਗਤ ਕਰਕੇ ਤੇਰਾ ਵਿਕਾਸ ਹੋਵੇ, ਤੇਰਾ ਸੁਧਾਰ ਹੋਵੇ। ਉਹਨਾਂ ਦੀ ਸੰਗਤ ਨਹੀਂ ਕਰਨਾ ਜਿਨ੍ਹਾਂ ਦੀ ਸੰਗਤ ਕਰਕੇ ਤੇਰਾ ਜੀਵਨ ਨਰਕ ਬਣ ਜਾਏ। ਤੋ ਅਸੀਂ ਹਮੇਸ਼ਾ ਚੰਗੇ ਲੋਕਾਂ ਦੀ ਸੰਗਤ ਕਰਨੀ ਹੈ। ਇੱਥੋਂ ਤੱਕ ਅਸੀਂ ਘਰ ਦੇ ਵਿੱਚ ਟੈਲੀਵਿਜ਼ਨ ਚਾਹੇ ਸੋਸ਼ਲ ਮੀਡੀਆ 'ਚ ਵੀ ਕੁਝ ਦੇਖਣਾ ਸੁਣਨਾ ਤਾਂ ਵਧੀਆ ਸੁਣਨਾ। ਮੈਨੂੰ ਯਾਦ ਹੈ ਜਦੋਂ ਮੈਂ ਪਠਾਨਕੋਟ ਆਇਆ ਤੇ ਕਦੇ-ਕਦੇ ਮੈਂ ਅਖਬਾਰ ਲੈਣੇ ਪੜ੍ਹਨ ਵਾਸਤੇ, ਖਾਸ ਕਰਕੇ ਐਤਵਾਰ, ਤੇ ਜਦੋਂ ਮੈਂ ਅਖਬਾਰ ਲੈ ਕੇ ਆਸ਼ਰਮ 'ਚ ਆਣਾ ਤੋ ਇੱਕ ਦਿਨ ਸੁਆਮੀ ਜਗਤ ਗਿਰੀ ਜੀ ਨੇ ਮੈਨੂੰ ਦੇਖ ਲਿਆ। ਉਹਨੇ ਕਿਹਾ ਕਿ ਬੇਟਾ ਗੱਲ ਸੁਣ, ਇਹ ਜਿਹੜਾ ਬਾਹਰ ਦਾ ਪੇਜ ਹੈ ਨਾ, ਇਹ ਬਾਹਰ ਹੀ ਸੁੱਟ ਆਇਆ ਕਰ। ਮੈਂ ਕਿਹਾ ਇਹਦੇ 'ਚ ਕੀ ਹੈ? ਕਹਿੰਦੇ ਚਿੱਤਰ ਵੇਖਣੇ ਵੀ ਨਹੀਂ ਚੰਗੀ ਗੱਲ, ਇਹ ਚਿੱਤਰ ਵੀ ਨਹੀਂ ਦੇਖਣੇ। ਤੋ ਮੈਨੂੰ ਉਹਨਾਂ ਦੀ ਗੱਲ ਯਾਦ ਹੈ, ਸੰਗਤ ਕਰਨੀ ਤੇ ਬਹੁਤ ਦੂਰ ਦੀ ਗੱਲ, ਉਹਨਾਂ ਨੇ ਕਿਹਾ ਐਸੇ ਚਿੱਤਰ ਵੀ ਅਸੀਂ ਨਹੀਂ ਦੇਖਣੇ, ਕਿਉਂਕਿ ਇਹਨਾਂ ਦਾ ਅਸਰ ਤੁਹਾਡੇ ਤੇ ਜ਼ਿਆਦਾ ਹੋ ਸਕਦਾ, ਤੇਰੇ ਤੇ ਜ਼ਿਆਦਾ ਹੋ ਸਕਦਾ। ਤੋ ਗੁਰੂ ਪਿਆਰੀ ਸਤ ਸੰਗਤ ਜੀਓ, ਜਿਨ੍ਹਾਂ ਤੇ ਗੁਰੂ ਕਿਰਪਾ ਹੋ ਗਈ, ਮਹਾਪੁਰਸ਼ਾਂ ਦੀ ਸੰਗਤ ਮਿਲ ਗਈ, ਉਹ ਸੁਜਾਨ ਹੋ ਗਏ, ਸਿਆਣੇ ਹੋ ਗਏ। ਜਿਨ੍ਹਾਂ ਮੇਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਸਤਿਗੁਰ ਅਰਜਨ ਦੇਵ ਜੀ ਕਹਿੰਦੇ ਨੇ, ਜਿਹੜੇ ਆਪਣੇ ਗੁਰੂ ਨੂੰ ਮਿਲ ਗਏ, ਜਿਹੜੇ ਗੁਰੂ ਵਾਲੇ ਹੋ ਗਏ, ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ। ਮਾਘ ਸੁੱਚੇ ਸੇ ਕਾਢੀਐ, ਜਿਨ ਪੂਰਾ ਗੁਰੂ ਮਿਹਰਬਾਨ। ਇਹ ਮਾਘ ਮਹੀਨਾ ਪਾਵੇ ਇਨਸਾਨੀ ਜਾਮਾ ਪਾ ਕੇ ਉਹ ਲੋਕ ਸੁੱਚੇ ਹੋ ਗਏ, ਪਵਿੱਤਰ ਹੋ ਗਏ, ਜਿਨ੍ਹਾਂ ਨੂੰ ਪੂਰਾ ਸਤਿਗੁਰ ਮਿਲ ਗਏ। ਪੂਰੇ ਸਤਿਗੁਰ ਨੇ ਕਿਰਪਾ ਕਰ ਦਿੱਤੀ, ਉਹਨਾਂ ਨੂੰ ਨਾਮ ਦੇ ਦਿੱਤਾ ਤੇ ਨਾਮ ਦੇ ਸਿਮਰਨ ਨਾਲ ਉਹਨਾਂ ਦਾ ਮਨ ਪਵਿੱਤਰ ਹੋ ਗਿਆ, ਉਹ ਸੁੱਚੇ ਹੋ ਗਏ, ਸਾਫ਼ ਹੋ ਗਏ। ਕਿਉਂਕਿ ਜਪਜੀ ਸਾਹਿਬ ਵਿੱਚ ਵੀ ਆਇਆ, ਪਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ, ਮੋਹਤ ਪਲੀਤੀ ਕੱਪੜ ਹੋਏ, ਦੇ ਸਬੁਨ ਲਈਐ ਉਹ ਤੋਏ, ਪਰੀਐ ਮਤ ਪਾਪਾਂ ਕੇ ਸੰਗ, ਉਹ ਧੋਪੇ ਨਾਮੇ ਕੇ ਰੰਗ। ਸਾਡਾ ਸਰੀਰ ਗੰਦਾ ਹੋਇਆ, ਇਸ਼ਨਾਨ ਕੀਤਾ, ਸਰੀਰ ਸਾਫ਼ ਹੋ ਗਿਆ। ਕੱਪੜਾ ਗੰਦਾ ਹੋਇਆ, ਸਾਬਣ ਲਗਾਇਆ, ਸਾਫ਼ ਕਰ ਲਿਆ। ਮਨ ਗੰਦਾ ਹੋ ਗਿਆ, ਮਨ ਦੀ ਮੈਲ ਕਿਸ ਤਰ੍ਹਾਂ ਜਾਵੇਗੀ? ਗੁਰੂ ਜੀ ਕਹਿੰਦੇ ਨੇ ਉਹ ਧੋਪੇ ਨਾਮੇ ਕੇ ਰੰਗ, ਉਹ ਨਾਮ ਦੇ ਨਾਲ ਖਤਮ ਹੋਵੇਗੀ। ਇਸ ਕਰਕੇ ਅਸੀਂ ਗੁਰੂ ਜੀ ਦੇ ਸ਼ਬਦ ਦੇ ਨਾਲ ਜੁੜਨਾ ਹੈ। ਇਹ ਮਾਘ ਮਹੀਨੇ ਇਨਸਾਨੀ ਚੋਲਾ ਪਾ ਕਰਕੇ ਉਹੀ ਲੋਕ ਸੁੱਚੇ ਹੈ ਜਿਹੜੇ ਨਾਮ ਦਾ ਸਿਮਰਨ ਕਰਦੇ ਹੈ। ਆਓ ਅੱਜ ਅਸੀਂ ਵੀ ਮਾਘੀ ਦਾ ਸੱਚਾ ਇਸ਼ਨਾਨ ਕਰਨਾ। ਤਕਰੀਬਨ ਇੱਥੇ ਜਿਤਨੀਆਂ ਸੰਗਤਾਂ ਬੈਠੀਆਂ ਨੇ, ਸਾਰੀਆਂ ਹੀ ਨਾਮ ਲੇਵਾ ਨੇ, ਤੇ ਅਸੀਂ ਉਹ ਨਾਮ ਦਾ ਸਿਮਰਨ ਜ਼ਰੂਰ ਕਰਦੇ ਰਹਿਣਾ ਹੈ ਤਾਂ ਕਿ ਅਸੀਂ ਪਵਿੱਤਰ ਹੋ ਜਾਈਏ, ਸਾਫ਼ ਹੋ ਜਾਈਏ, ਸਾਡੇ 'ਚ ਕੋਈ ਵਿਕਾਰ ਨਾ ਰਹੇ, ਨਾ ਕ੍ਰੋਧ ਰਹੇ। ਜੋ ਗੁਰੂ ਜੀ ਨੇ ਕਿਹਾ ਹੈ ਕਿ ਕਾਮ ਕ੍ਰੋਧ ਨਾ ਮੋਹੀਐ ਬਿਨਸੇ ਲੋਭ ਸਮਾਨੇ। ਸਾਰੇ ਵਿਕਾਰਾਂ ਨੂੰ ਅਸੀਂ ਆਪਣੇ ਚੋਂ ਖਤਮ ਕਰਕੇ ਆਪਣੇ ਆਪ ਨੂੰ ਪਵਿੱਤਰ ਆਤਮਾ ਬਣਾਉਣਾ ਹੈ। ਇਹੀ ਗੁਰੂ ਅਰਜਨ ਦੇਵ ਜੀ ਨੇ ਮਾਘ ਮਹੀਨੇ ਦੇ ਲਈ ਸਾਨੂੰ ਉਪਦੇਸ਼ ਕਿਹਾ ਹੈ। ਔਰ ਸਾਥ ਹੀ ਜੋ ਗੁਰੂਆਂ ਨੇ ਕਿਹਾ, ਜੋ ਅਸੀਂ ਸਤਸੰਗ ਸੁਣਦੇ ਹਾਂ, ਉਹਨੂੰ ਆਪਣੇ ਜੀਵਨ 'ਚ ਅਪਣਾਉਣਾ ਵੀ ਹੈ। ਸੁਣ ਕੇ ਭੁੱਲ ਨਹੀਂ ਜਾਣਾ। ਉਹ ਚੋਰ ਵਾਂਗ ਜੇ ਕਿਤੇ ਇੱਕ ਵੀ ਸ਼ਬਦ ਸਾਨੂੰ ਯਾਦ ਹੋ ਜਾਏਗਾ, ਸਾਡਾ ਜੀਵਨ ਸਫਲਾ ਹੋ ਜਾਏਗਾ। ਸਾਰੀਆਂ ਹੀ ਸੰਗਤਾਂ ਨੂੰ ਮਕਰ ਸੰਕ੍ਰਾਂਤੀ ਦੀ, ਲੋਹੜੀ ਦੀ ਬਹੁਤ ਬਹੁਤ ਵਧਾਈ। ਜੈ ਗੁਰਦੇਵ, ਜੈ ਗੁਰੂ ਰਵਿਦਾਸ।